ਉਹ ਮੈਂ ਇੱਧਰੋਂ ਕੋਈ ਕਾਗਜ਼ ਜਿਹਾ ਬਣਵਾਉਣ ਜਾਣਾ ਸੀ ਆਪਣੇ ਪਿੰਡ ਨੂੰ, ਤੇ ਮੀਂਹ ਪੈਂਦਾ ਸੀ ਪੂਰਾ ਜ਼ੋਰਾਂ ਤੇ, ਤੇ ਮੈਂ ਜੈਤੋ ਦੀ ਬੱਸ ਫੜਨੀ ਸੀ ਬਰਨਾਲੇ ਤੋਂ, ਤੇ ਕਹਿੰਦੇ ਵੀ ਉਹ ਕੰਡਕਟਰ ਕਹਿੰਦਾ ਬਾਬਾ ਤੂੰ ਘਰੇ ਬੈਠਾ ਨਹੀਂ ਜਾਂਦਾ, ਰਾਮ ਰੱਬ ਰੱਬ ਨਹੀਂ ਕੀਤਾ ਜਾਂਦਾ, ਐਵੇਂ ਕਹਿੰਦਾ ਤੁਸੀਂ ਐਵੇਂ ਧੰਦਾ ਬਣਾ ਤੁਰੇ ਫਿਰਦੇ ਹੋ। ਮੈਂ ਕਿਹਾ ਭਰਾਵਾ ਤੁਰੇ ਫਿਰਦੇ ਨਹੀਂ ਆ, ਇਹ ਰਾਗੀ ਸਿੰਘ ਆ, ਮਹਾਰਾਜ ਦੀ ਕਿਰਪਾ ਨਾਲ ਹਰੇਕ ਬੰਦਾ ਆਪੋ ਆਪਣੇ ਕੰਮਾਂ ਵਾਸਤੇ ਬਾਹਰ ਆਉਂਦਾ ਹੈ, ਕੋਈ ਉਹਨੂੰ ਸ਼ੌਂਕ ਨਹੀਂ ਪਿਆ ਘਰੇ ਫਿਰਨ ਦਾ। ਉਹ ਫਿਰ ਚਲੋ ਫਿਰ ਵੀ ਵਿਚਾਰਾ ਪਾਸਾ ਜਿਹਾ ਵੱਟ ਕੇ ਲੰਘ ਗਿਆ।
ਲੰਘ ਗਿਆ ਬਸ।
ਬਹੁਤ ਜਾਣੀ ਕਿ ਇਹੋ ਜਿਹੀਆਂ ਮੁਸ਼ਕਲਾਂ ਵੀ ਕਈ ਵਾਰ ਆਈਆਂ ਤੇ ਕਈ ਵਾਰ ਅਵਲ ਤੇ ਬਹੁਤ ਘੱਟ ਆਈਆਂ ਮੈਨੂੰ ਤਾਂ।
ਬਹੁਤ ਘੱਟ ਆਈਆਂ। ਤੇ ਇਹ ਜਿਵੇਂ ਤੁਸੀਂ ਇਹ ਚੀਜ਼ਾਂ ਤੁਸੀਂ ਕਿਹਾ ਵੀ ਟੀਚਰਾਂ ਦਾ ਤਾਂ ਚਲੋ ਕੋਈ ਨਹੀਂ ਹੈ, ਪਰ ਮਾਪਿਆਂ ਨੂੰ ਕਦੇ ਸੁਣਨ ਨੂੰ ਮਿਲਿਆ ਹੋਵੇ ਜਾਂ ਮਾਪਿਆਂ ਨੂੰ ਵੀ ਮਤਲਬ ਲੋਕਾਂ ਨੇ ਕਿਹਾ ਹੋਵੇ, ਰਿਸ਼ਤੇਦਾਰ ਵੀ ਕਈ ਵਾਰ ਕਹਿ ਦਿੰਦੇ ਉਹ ਚੀਜ਼ਾਂ?
ਹਾਂ, ਮਾਤਾ ਪਿਤਾ ਨੇ ਸਾਨੂੰ ਦੱਸਦੇ ਹੁੰਦੇ ਸੀ ਕਈ ਵਾਰੀ, ਇਹਨਾਂ ਨੂੰ ਬੜਾ ਕਹਿਣਾ ਵੀ ਇਹ ਹੁਣ ਕੀ ਕਰਨਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸ ਕੇ ਆਇਆ ਵੀ ਕਈ ਲੋਕ ਇਤਰਾਜ਼ ਕਰਨਗੇ ਵੀ ਯਾਰ ਹੁਣ ਜੇ ਇਹ ਸੂਰਮੇ ਪੈਦਾ ਹੋਏ, ਨੇਤਰਹੀਣ ਪੈਦਾ ਹੋਏ ਤੇ ਚੱਕ ਕੇ ਗੁਰਦੁਆਰੇ ਦੇ ਤੇ।
ਹਾਂ। ਜੀ।
ਪਰ ਕਈ ਲੋਕਾਂ ਨੂੰ ਇਹ ਵੀ ਕਹਿਣ ਦਾ ਵੀ ਇਹ ਤਾਂ ਪੱਥਰ ਜੰਮਤੇ ਭਾਈ ਤੁਸੀਂ, ਵੀ ਕੁਛ ਨਹੀਂ ਕਰ ਸਕਦੇ।
ਕੁਛ ਨਹੀਂ ਕਰ ਸਕਦੇ।
ਇਹ ਸਹੀ ਗੱਲ ਹੈ, ਇਹਦੇ 'ਚ ਕੋਈ ਹੈ ਨਹੀਂ। ਸਾਡੀ ਮਾਤਾ ਸਾਨੂੰ ਆਪ ਦੱਸਦੀ ਹੁੰਦੀ ਹੈ, ਹੁਣ ਵੀ ਬੜੇ ਲੋਕ ਇਹ ਗੱਲਾਂ ਕਹਿੰਦੇ ਨੇ, ਪਰ ਪਰਮਾਤਮਾ ਦੀ ਰਹਿਮਤ ਹੈ ਅੱਜ ਜੋ ਵੀ ਹਾਂ ਪਰਮਾਤਮਾ ਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ, ਨਹੀਂ ਤਾਂ ਮਹਾਰਾਜ ਕੋਈ ਨਹੀਂ ਪਛਾਣਦਾ।
ਤਾਨੇ ਤਾਂ ਮਾਂ ਨੂੰ ਵੱਜਦੇ ਹੁੰਦੇ ਵਾਲੇ ਵੀ ਕੀ ਤੂੰ ਆ ਕਿੱਥੋਂ ਜੰਮ ਤੇ।
ਹਾਂ, ਤਾਨੇ ਤਾਂ ਮਾਵਾਂ ਨੂੰ ਵੱਜਦੇ ਹੁੰਦੇ ਨੇ ਜੀ, ਬੜਾ ਸਾਹਮਣਾ ਕਰਨਾ ਪੈਂਦਾ। ਬੜੇ ਮੈਨੂੰ ਆਪਦੇ ਮਾਤਾ ਪਿਤਾ ਦੱਸਦੇ ਵੀ ਹੁੰਦੇ ਆ ਕਈ ਵਾਰੀ ਵੀ ਲੋਕੀ ਬਹੁਤ ਐਂ ਕਹਿੰਦੇ ਆ, ਪਰ ਆਪਾਂ ਕਹੀਦਾ ਕੋਈ ਨਹੀਂ, ਜਿਹੜੇ ਕਹਿੰਦੇ ਆ ਕਹਿ ਲੈਣ ਦੇ। ਤੇ ਅੱਜ ਲੋਕੀ ਉਹ ਗੱਲਾਂ ਕਰਦੇ ਆ ਵੀ ਇਹ ਵੀ kirtan ਕਿਵੇਂ ਸਿੱਖ ਸਕਦੇ ਆ, ਕਿਉਂਕਿ soorme singh ਰਾਗੀ ਸ਼੍ਰੀ ਹਰਿਮੰਦਰ ਸਾਹਿਬ ਦੇ ਵੀ ਡਿਊਟੀ ਕਰਦੇ ਨੇ।
ਠੀਕ ਹੈ ਜੀ।
ਤੇ ਇੱਕ ਤੁਸੀਂ ਮੈਨੂੰ ਸਵਾਲ ਪੁੱਛਿਆ ਸੀਗਾ ਬਾਣੀ ਬਾਰੇ ਵੀ ਗੁਟਕਾ ਸਾਹਿਬ ਅਲੱਗ ਹੁੰਦੇ ਆ ਜਾਂ ਕਿਸ ਤਰ੍ਹਾਂ, ਉਹ ਮੈਂ ਪਹਿਲਾਂ ਤਾਂ ਮਾਫੀ ਚਾਹੁੰਦਾ ਵੀ ਮੈਂ ਸਵਾਲ ਦਾ ਜਵਾਬ ਨਹੀਂ ਤੁਹਾਨੂੰ ਦੇ ਸਕਿਆ।
ਜੀ, ਜੀ।
ਉਹ ਇੱਕ ਨਾ ਬਰੇਲ ਲਿਪੀ ਹੁੰਦੀ ਹੈ ਸਾਡੀ ਪੜ੍ਹਾਈ।
ਠੀਕ ਹੈ ਜੀ।
ਉਹ ਹੁਣ ਜਿਵੇਂ ਸਾਫ਼, ਹੁਣ ਤੁਹਾਨੂੰ ਤਾਂ ਸਾਫ਼ ਅੱਖਰਾਂ 'ਚ ਪਤਾ ਲੱਗ ਜਾਣਾ ਜੇ ਆਪਾਂ ਆਮ ਕਾਪੀ ਤੇ ਕੋਈ ਪੈਨ ਨਾਲ ਐਂ ਲਿਖਤਾ, ਅੱਖ ਆ ਸਾਫ਼ ਆ ਨਾ ਹੱਥ, ਸਾਨੂੰ ਤਾਂ ਕੁਝ ਨਹੀਂ ਪਤਾ ਲੱਗਣਾ, ਉਹਦੇ ਤੇ 6 ਡਾਟ ਹੁੰਦੇ ਆ ਜੀ, ਬਿੰਦੀਆਂ ਪਾਈਆਂ ਹੁੰਦੀਆਂ ਉਹਦੇ 'ਚ
ਜੀ। ਜੀ, ਨਹੀਂ ਲੱਗਣਾ। ਜੀ।
6 ਡਾਟਾਂ ਦੇ ਹਿਸਾਬ ਨਾਲ, ਤੇ ਉਹ ਜਾਣੀ ਕਿ 35 ਪੜ੍ਹਨੀ ਪੈਂਦੀ ਆ ਬਰੇਲ ਦੀ।
ਜੀ।
ਹਿੰਦੀ ਜਿਵੇਂ ਇਹਦਾ ਊੜਾ ਆੜਾ, ਤੇ ਉਹਦੇ ਵਿੱਚ gurbani ਦੇ ਗੁਟਕਾ ਸਾਹਿਬ ਵੀ ਛਪਦੇ ਨੇ।
ਜੀ।
ਹੁਣ ਤਾਂ ਗੁਰੂ ਗ੍ਰੰਥ ਸਾਹਿਬ ਵੀ ਪੂਰਾ ਬਰੇਲ ਚ ਆਉਣ ਲੱਗ ਗਿਆ।
ਅੱਛਾ ਜੀ।
ਹਾਂ,
ਠੀਕ ਹੈ, ਉਹ ਫਿਰ ਤੁਸੀਂ ਉੱਥੋਂ ਪੜ੍ਹ ਲੈਂਦੇ ਹੋ।
ਹਾਂਜੀ।
kirtan ਆਪਾਂ ਤੁਹਾਡੀ ਕਵਿਤਾ ਮਤਲਬ ਉਹ ਵੀ ਸ਼ਬਦ ਹੁਣ ਸਾਡੇ ਨੂੰ ਕੋਈ।
ਸ਼ਬਦ, ਹਾਂ ਸ਼ਬਦ ਕੋਈ ਨਹੀਂ ਮਹਾਰਾਜ, ਜ਼ਰੂਰ ਸੁਣਾਵਾਂਗੇ ਆਪ ਜੀ ਨੂੰ।
ਜੀ ਜੀ।
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ, ਤੇ ਪੋਏ ਭਾਰ ਥੀਏ, ਤੇ ਪੋਏ ਭਾਰ ਥੀਏ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ।
ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਧਨ ਧਨ ਜੜੇਂਦੀ, ਤਿਨ ਧਨ ਜਣੇਂਦੀ ਮਾਂ ਆਏ ਸਭ ਦੇ। ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਪੈਰੋਂ। ਤੇਰੀ ਪਨਾਹ ਖੁਦਾ ਤੂੰ ਬਖਸ਼ੰਦਗੀ, ਸ਼ੇਖ ਫਰੀਦ, ਸ਼ੇਖ ਫਰੀਦ ਖੈਰ ਦੀਜੈ ਬੰਦਗੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਆ, ਰਤੇ ਇਸ਼ਕ ਖੁਦਾਏ।
ਵਾਹ। ਅੱਛਾ, ਇੱਕ ਗੱਲ ਹੈ, ਮਤਲਬ ਜਿਵੇਂ ਤੁਸੀਂ gurbani kirtan ਤੁਸੀਂ ਕਰਦੇ ਹੋ, gurbani ਪੜ੍ਹਦੇ ਵੀ ਹੋ ਹਰ ਰੋਜ਼ ਜਿਹੜੀਆਂ ਬਾਣੀਆਂ ਹੁੰਦੀਆਂ?
ਹਾਂਜੀ ਹਾਂਜੀ।
ਕਿੰਨੀਆਂ ਬਾਣੀਆਂ ਦਾ ਪਾਠ ਤੁਸੀਂ ਹਰ ਰੋਜ਼ ਕਰਦੇ ਹੋ?
ਮਹਾਰਾਜ ਦੀ ਕਿਰਪਾ ਨਾਲ ਜੀ 12-13 ਬਾਣੀਆਂ ਦਾ ਪਾਠ ਕਰਦੇ ਹਾਂ ਜੀ
ਹਰ ਰੋਜ਼ ਜੀ?
ਕਿਉਂਕਿ ਕੋਈ ਵੀ ਚੀਜ਼ ਹੈ, ਜੇ ਉਹਨੂੰ ਆਪਾਂ ਪਕਾਈਏ ਨਾ, ਪੜ੍ਹੀਏ ਨਾ, ਫਿਰ ਓਨਾ ਚਿਰ ਯਾਦ ਨਹੀਂ ਹੁੰਦਾ।
ਯਾਦ ਨਹੀਂ ਹੋ ਸਕਦੀ। ਕਿਹੜੀ ਕਿਹੜੀ gurbani ਜਿਹੜੀ ਤੁਸੀਂ ਹਰ ਰੋਜ਼ ਜਿਹੜੀ ਤੁਸੀਂ ਆਪਣੇ ਵਸਾਈ ਹੋਈ ਹੈ ਮਨ 'ਚ, ਕਿਹੜੀ ਕਿਹੜੀ ਹੈ?
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜਾ ਸਿਧਾਂਤ ਮਹਾਰਾਜ ਨੇ ਬਖਸ਼ਿਆ, ਪੰਜ ਬਾਣੀਆਂ nitnem ਪੂਰੇ ਸੱਤ ਬਾਣੀਆਂ ਆ ਜਾਂਦੀਆਂ ਇਹਦੇ ਵਿੱਚ, ਰਹਿਰਾਸ ਤੇ kirtan ਸੋਹਿਲਾ।
ਜੀ, ਜੀ।
ਬਾਕੀ ਜਿਹੜੀਆਂ ਆਰਤੀ, ਲਾਵਾਂ, ਬਸੰਤ ਕੀ ਵਾਰ, ਸ਼ਬਦ ਹਜ਼ਾਰੇ ਵਗੈਰਾ ਇਹੋ ਜਿਹੀ ਬਾਣੀ।
ਉਹ ਠੀਕ ਹੈ।
ਹਾਂ, ਉਹ ਅੱਡ ਬਾਣੀ।
ਉਹ ਪੰਜ ਬਾਣੀਆਂ ਤੋਂ ਬਿਨਾਂ ਇਹ ਚੀਜ਼ਾਂ।
ਹਾਂ।
ਇਹ ਫਿਰ ਤੁਹਾਨੂੰ ਕੰਠ ਯਾਦ ਆ ਹੁਣ?
ਹਾਂਜੀ।
ਪੰਜੇ ਦੀਆਂ ਪੰਜੇ ਬਾਣੀਆਂ ਨੇ nitnem ਵਾਲੀਆਂ।
ਹਾਂਜੀ।
ਤੇ ਬਾਕੀ ਜਿਹੜੀਆਂ ਤੁਸੀਂ ਸੱਤ ਕਿਹਾ।
ਹਾਂ, ਰਹਿ ਰਸ kirtan ਸੋਹਿਲਾ, ਇਹ ਸੱਤ ਬਾਣੀਆਂ ਪੂਰੀਆਂ ਹੋ ਗਈਆਂ। ਸੱਤ ਬਾਣੀਆਂ ਦਾ ਤਾਂ nitnem ਹੈ ਪੂਰਾ ਜੀ ਆਪਣਾ।
ਸੱਤ ਬਾਣੀਆਂ। ਠੀਕ ਹੈ।
ਦਸਮ ਪਾਤਸ਼ਾਹ ਮਹਾਰਾਜ ਨੇ ਸਿਧਾਂਤ ਬਖਸ਼ਿਆ ਹੈ। ਇਹ nitnem ਹੈ ਸੱਤ ਬਾਣੀਆਂ ਦਾ ਪੂਰਾ।
ਜੀ। ਜੀ।
ਮੈਥੋਂ ਗੈਪ ਵੀ ਪੈ ਗਿਆ ਸੀਗਾ, ਚਲੋ ਫਿਰ ਮੈਂ ਅਰਦਾਸ ਕੀਤੀ, ਹੁਣ ਦੁਬਾਰਾ ਫਿਰ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕੀਤਾ।
ਸ਼ੁਰੂ ਕੀਤਾ, ਹੁਣ ਤੁਹਾਡੇ ਕੰਠ ਹੈ ਸਾਰੀਆਂ ਬਾਣੀਆਂ।
ਹਾਂਜੀ, ਮਹਾਰਾਜ ਦੀ ਕਿਰਪਾ।
ਤੇ ਇਹ ਮਤਲਬ ਜਦੋਂ ਤੁਸੀਂ gurbani ਇਧਰਲੇ ਪਾਸੇ ਜੁੜੇ, ਚਲੋ ਬਚਪਨ 'ਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿੱਧਰ ਜਾਣਾ ਹੈ, ਜਦੋਂ ਇੱਧਰਲੇ ਪਾਸੇ ਲੈਣ ਵਾਲੇ, ਹੁਣ ਜਦੋਂ gurbani ਨਾਲ ਜੁੜੇ ਹੋ ਕਿੰਨਾ ਕੁ ਆਨੰਦ ਆਉਂਦਾ?
ਬਾਣੀ ਪੜ੍ਹਨ ਦਾ ਆਨੰਦ ਹੀ ਬਹੁਤ ਆਉਂਦਾ ਜੀ। ਪੜ੍ਹ ਕੇ ਜਿਹੜਾ ਬੰਦਾ ਦੇਖਦਾ ਉਹਨੂੰ ਪਤਾ ਹੈ ਜੀ। ਹੁਣ ਜਿਵੇਂ ਕੋਈ ਗੂੰਗਾ ਹੈ, ਆਪਾਂ ਉਦਾਹਰਨ ਲੈ ਲਈਏ,
ਜੀ।
ਉਹਨੂੰ ਮਠਿਆਈ ਦਾ ਰਸ ਆਉਂਦਾ ਪਰ ਦੱਸ ਨਹੀਂ ਸਕਦਾ।
ਨਹੀਂ ਦੱਸ ਸਕਦਾ।
ਕਿਉਂ ਨਹੀਂ ਦੱਸ ਸਕਦਾ? ਉਹ ਗੂੰਗਾ ਹੈ। ਹੁਣ ਇਸੇ ਤਰ੍ਹਾਂ ਹੀ ਜਿਹਨੂੰ ਬਾਣੀ ਦਾ ਰਸ ਆ ਜਾਏ ਉਹ ਦੱਸ ਨਹੀਂ ਸਕਦਾ, ਕਿਉਂਕਿ ਜਿਨ ਹਰ ਪਾਇਓ ਤਿਨੇ ਛਪਾਇਓ ਬਾਣੀ ਹੈ। ਜਿਹਨੇ ਬਾਣੀ ਦਾ ਅਧਿਐਨ ਕਰ ਲਿਆ, ਬਾਣੀ ਪੜ੍ਹ ਲਈ, ਉਹ ਬਸ ਉਹਦੀਆਂ ਤਾਂ ਉਹੀ ਜਾਣ ਸਕਦਾ।
ਉਹੀ ਜਾਣ ਸਕਦਾ।